ਐਸਐਸਪੀ ਸ਼੍ਰੀ ਸਰਤਾਜ ਸਿੰਘ ਚਾਹਲ ਦੀ ਅਗਵਾਈ ਹੇਠ ਸੰਗਰੂਰ ਪੁਲਿਸ ਵੱਲੋਂ ਮਹਿਸ 24 ਘੰਟੇ ਅੰਦਰ ਹੀ ਲੱਖਾਂ ਰੁਪਏ ਦੀ ਚੋਰੀ ਦਾ ਮਾਮਲਾ ਸੁਝਾਉਣ ਦਾ ਦਾਵਾ ਕੀਤਾ ਗਿਆ ਹੈ ਪੁਲਿਸ ਨੇ ਚੋਰਾ ਕੋਲੋਂ ਚੋਰੀ ਕੀਤਾ ਗਿਆ ਸਮਾਨ ਵੀ ਬਰਾਮਦ ਕਰਕੇ ਚਾਰ ਦੋਸ਼ੀਆਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜ਼ਿਕਰਯੋਗ ਹੈ ਕਿ ਬੀਤੇ ਦਿਨੀ ਚੋਰਾਵੱਲੋਂ ਇੱਕ ਲੜਕੀ ਦੇ ਵਿਆਹ ਵਾਲੇ ਘਰ ਚ ਲੱਖਾਂ ਰੁਪਏ ਦੀ ਚੋਰੀ ਕਰ ਲਈ ਗਈ ਸੀ ਇਹਨਾਂ ਚੋਰਾਂ ਦੇ ਫੜੇ ਜਾਣ ਤੋਂ ਬਾਅਦ ਐਸਐਸਪੀ ਸ਼੍ਰੀ ਚਾਹਲ ਦਾ ਲੋਕਾਂ ਵੱਲੋਂ ਵਿਸ਼ੇਸ਼ ਧੰਨਵਾਦ ਦੇ ਵਿੱਚ ਸਟੋਰੀ ਹੋਈ ਸੀ ਨੂਰਪੁਰਾ ਬਸਤੀ ਸੰਗਰੂਰ ਦੇ ਵਿੱਚ ਉਸ ਦੇ ਪਛਾਤ ਪੁਲਿਸ ਸਿਟੀ ਸੰਗਰੂਰ ਨੇ ਇੱਕ ਐਫ ਆਈ ਆਰ ਨੰਬਰ 32 ਦਰਜ ਕੀਤੀ 제ਰ ਤਾਰਾ 331 4 ਅਤੇ 305 ਬੀ ਐਨ ਐਸ ਉਸ ਤੋਂ ਬਾਅਦ ਸੀਆਈਏ ਸੰਗਰੂਰ ਸਾਡੇ ਸਾਰੇ ਅਫਸਰ ਨੇ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਦੇ ਵਿੱਚ ਦੋਸ਼ੀਆਂ ਦਾ ਪਰਦਾਫਾਸ਼ ਕੀਤਾ ਤੇ ਅਸੀਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਿੰਨਾ ਵਿੱਚੋਂ ਹੈ ਅਭਿਸ਼ੇਕ ਉਰਫ ਅਭੀ ਉਰਫ ਖੋਰਾ ਇਹ ਅੰਮੇਦਕਰ ਨਗਰ ਦਾ ਰਹਿਣ ਵਾਲਾ ਹੈ ਇਸ ਤੇ ਪੰਜ ਮੁਕਦਮੇ ਦਰਜ ਨੇ ਉਸ ਤੋਂ ਬਾਅਦ ਹੈ ਮਨਪ੍ਰੀਤ ਸਿੰਘ ਮੋਟਾ ਇਹ ਰਾਮਪੁਰਾ ਸਿਬੀਆਂ ਦਾ ਰਹਿਣ ਵਾਲਾ ਹੈ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਤਿੰਨ ਮੁਕਦਮੇ ਨੇ ਫਿਰ ਪਰਮਜੀਤ ਸਿੰਘ ਉਰਫ ਤੋਤੀ ਇਹ ਵੀ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਦੋ ਪਰਚੇ ਨੇ ਤੇ ਅਖੀਰ ਵਿੱਚ ਹੈ ਰਜਨੀਸ਼ ਇਹ ਹੈ ਸਾਡੇ ਸੋਈਆਂ ਰੋਡ ਦਾ ਰਹਿਣ ਵਾਲਾ ਇਨਾਂ ਤੋਂ ਜੋ ਰਿਕਵਰੀ ਹੋਈ ਹੈ ਉਸ ਦੇ ਤਹਿਤ ਅਸੀਂ ਤਫਤੀਸ਼ ਕੀਤੀ ਹੈ ਉਸ ਤਵਾਇ ਰਿਕਵਰੀ ਹੋਈ ਹੈ ਤੇ ਹੁਣ ਅਸੀਂ ਹੁਣ ਇਹਨਾਂ ਦੀ ਰਿਮਾਂਡ ਲੈ ਕੇ ਵੀ ਅੱਗੇ ਤਫਤੀਸ਼ ਕਰਾਂਗੇ ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕੇ ਆ ਪਿਛਲੇ ਸਾਲ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨੇ ਇਹਨਾਂ ਤੇ 5 ਦਿਨ ਤੇ 2 ਮੁਕਦਮੇ ਨੇ ਕਿ ਇਹ ਥੋੜੇ ਕ੍ਰਾਈਮ ਪੇਸ਼ਾ ਸਾਰੇ ਅਕਿਊਜ਼ ਨੇ ਤੇ ਇਹਨਾਂ ਦੀ ਅਸੀਂ ਜੋ ਹੋਰ ਵੀ ਬਣਦੀ ਕਾਰਵਾਈ ਹੈ ਉਹ ਵੀ ਅੱਗੇ ਕਰਾਂਗੇ। ਫਰੇਕੀ ਗੈਂਗ ਹੈ ਜਾਂ ਕਿਦਾਂ ਕਿ ਤੁਸੀਂ ਸੰਪਰਕ ਵਿੱਚ ਕੀਤਾ ਜੀ ਪਹਿਲਾਂ ਕਿੰਨੇ ਕਿ ਇਕੱਠੇ ਬਾਦ ਦਾ ਸੰਗਾਮ ਇਹ ਗੈਂਗ ਨਹੀਂ ਹੈ ਇਹ ਜਿਹੜੇ ਦੋ ਤਾਂ ਇਹਨਾਂ ਦੇ ਦੋਸ਼ੀ ਹੈਗੇ ਮਨਪ੍ਰੀਤ ਸਿੰਘ ਮੋਟਾ ਅਤੇ ਪਰਮਜੀਤ ਸਿੰਘ ਤੋਤੀ ਇਹ ਤਾਂ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਇਹ ਇਕੱਠੇ ਪਹਿਲਾਂ ਜੇਲ੍ਹ 'ਚ ਵੀ ਹੋਏ ਨੇ ਤੇ ਇੱਕ ਦੂਸਰੇ ਦੇ ਜਾਣਕਾਰ ਨੇ ਇਸ ਵਾਰ ਦਾਤ ਨੂੰ ਇਹਨਾਂ ਨੇ ਇਕੱਠੇ ਜਾਂ ਅੰਜਾਮ ਦਿੱਤਾ ਸੀ ਯਾਨੀ ਜੇਲ੍ਹ ਤੋਂ ਦੋਸਤੀ ਇਹਨਾਂ ਦੀ ਸ਼ੁਰੂ ਹੋਈ ਹੈ ਦੋਸਤੀ ਇਹਨਾਂ ਦੀ ਪਹਿਲਾਂ ਤੋਂ ਹੈ ਤੇ ਉਸ ਦੇ ਬਾਅਦ ਇਹ ਜੇਲ੍ਹ ਵੀ ਇਕੱਠੇ ਰਹੇ ਨੇ ਕੀ ਕੁਝ ਬਰਾਮਦ ਕੀਤਾ ਤੇ ਉਮਰ ਕਿੰਨੀ ਜੀ ਬਰਾਮਦਗੀ ਦੇ ਵਿੱਚ ਤਾਂ ਕਾਫੀ ਕੀਮਤੀ ਸਮਾਨ ਹੈ ਜੋ ਉਹ ਹੋਇਆ ਜਿਹੜੇ ਦੋਸ਼ੀ ਨੇ ਚਾਰੇ ਇਹ 23 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿਚਕਾਰ ਇਹਨਾਂ ਦੀ ਏਜ ਹੈ ਸਰ ਤਫਤੀਸ਼ ਕਿੰਨੀ ਕੁ ਕਰ ਰਹੇ ਹੋ ਜੀ ਹਲੇ ਇਸ ਦੇ ਵਿੱਚ ਹੁਣ ਜਿਵੇਂ ਰਜਨੀਸ਼ ਹੈ ਉਸ ਤੋਂ ਹੁਣੇ ਬਰਾਮਦਗੀ ਹੋਈ ਹੈ ਤੇ ਅੱਗੇ ਉਸ ਦਾ ਕੀ ਰੋਲ ਹੈ ਤੇ ਇਹਨਾਂ ਨੇ ਕੀ ਇਹਨਾਂ ਤੋਂ ਕੋਈ ਹੋਰ ਬਰਾਮਦਗੀ ਵੀ ਹੋਣੀ ਹੈ ਉਸ ਦੇ ਬਾਬਤ ਅਸੀਂ ਤਫਤੀਸ਼ ਹਲੇ ਜਾਰੀ ਰੱਖਾਂਗੇ ਸਰ ਸਰਕਾਰ ਬੋਲ ਰਿਹਾ ਹੈ ਕਿ ਅਸੀਂ ਡੋਲਰ ਵੀ ਹੋਏ ਨਹੀਂ ਡੋਲਰ ਵੀ ਜਿਹੜਾ ਕੁਝ ਸਮਾਨ ਸੀਗਾ ਜੋ ਪੁਲਿਸ ਟੀਮ ਦੇ ਵਰਜਨ ਦੇ ਮੁਤਾਬਿਕ ਪਤਾ ਚੱਲਿਆ ਸੀਗਾ ਕਿ ਉਹ ਮੌਕੇ ਤੇ ਵੀ ਉੱਥੋਂ ਹੀ ਮਿਲ ਚੁੱਕਿਆ ਸੀਗਾ ਜਿਹੜਾ ਕੁਝ ਲੱਗਿਆ ਸੀ ਕਿ ਮਿਸਪਲੇਸ ਹੋਇਆ ਹੈ ਜੋ ਬਾਕੀ ਚੋਰੀ ਹੋਈ ਸੀ ਫਿਲਹਾਲ ਹਾਲੇ ਤੱਕ ਦੀ ਤਫਤੀਸ਼ ਵਿੱਚ ਰਿਕਵਰੀ ਹੋ ਚੁੱਕੀ ਹੈ ਇਸ ਤੋਂ ਇਲਾਵਾ ਵੀ ਅਸੀਂ ਆਪਣੀ ਤਫਤੀਸ਼ ਨੂੰ ਖਾਮੋਸ਼ ਨਹੀਂ ਕਰਾਂਗੇ ਜੋ ਬਣਦੀ ਸਾਨੂੰ ਲੱਗੇਗਾ ਕਿ ਅਗਰ ਹੋਰ ਵੀ ਕੋਈ ਗਰੀਵੈਂਸ ਹੈ ਉਸ ਪਰਿਵਾਰ ਦੀਆਂ ਕੋਈ ਚੀਜ਼ ਦੇ ਬਾਰੇ ਉਹਨਾਂ ਨੂੰ ਡਾਊਟ ਹੈ ਤਾਂ ਉਹ ਵੀ ਅਸੀਂ ਕਲੀਅਰ ਕਰਾਂਗੇ ਪਰ ਇਹ ਪਤਾ ਲੱਗਿਆ ਘਰ ਨੂੰ ਦਾ ਟਾਰਗੇਟ ਕੀਤਾ ਗਿਆ ਜੇ ਨਾ ਕੋਈ ਰੈਕੀ ਕੀਤੀ ਗਈ ਜੇ ਤੱਕ ਘਰ ਦਾ ਕੋਈ ਮੈਂਬਰ ਨਾਲ ਜੀ ਬੇਸਿਕਲੀ ਇਹ ਹੈਗਾ ਕਿ ਜਿਹੜੀ ਤਫਤੀਸ਼ ਅਸੀਂ ਕੀਤੀ ਹੈ ਹਲੇ ਤਾਂ ਇਹ ਹੀ ਦਿਸ ਰਿਹਾ ਹੈਗਾ ਕਿ ਇਹਨਾਂ ਨੇ ਘਰ ਨੂੰ ਟਾਰਗੇਟ ਹੀ ਕੀਤਾ ਸੀਗਾ ਉਹਦੇ ਬਾਰੇ ਰੈਕੀ ਕੀਤੀ ਸੀ ਜਾਂ ਨਹੀਂ ਉਹ ਅਸੀਂ ਤਫਤੀਸ਼ ਲਿਕੇ ਆਵਾਂਗੇ ਹਾਂ ਇਹ ਮੈਂ ਤੁਹਾਨੂੰ ਜ਼ਰੂਰ ਦੱਸ ਸਕਦਾ ਕਿ ਇਸ ਨੂੰ ਅਸੀਂ ਟਰੇਸ ਕਰਨ ਲਈ ਸਾਨੂੰ ਹਿਊਮਨ ਇੰਟੈਲੀਜੈਂਸ ਵੀ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਸਾਧਨਾ ਦੀ ਇਸ ਦੇ ਵਿੱਚ ਮਦਦ ਲੈਂਦੀ ਹੈ ਸਰ ਇਹਨਾਂ ਦੇ ਕਾਰਜ ਵਿੱਚ ਨੂੰ ਜਾਉਂਦੇ ਦੀ ਕਿਹੜੇ ਉਪਕਰਨ ਜੀ ਇਹਨਾਂ ਤੋਂ ਹਲੇ ਕੋਈ ਉਪਕਰਨ ਤਾਂ ਐਜੇ ਬਰਾਮਦ ਨਹੀਂ ਹੋਏ ਨੇ ਲੇਕਿਨ ਅਸੀਂ ਉਸਤੇ ਵੀ ਤਫਤੀਸ਼ ਕਰ ਰਹੇ ਹਾਂ ਕੀ ਸਰ ਅਸਲਾ ਵਗੈਰਾ ਜਾਂ ਕੋਈ ਨਹੀਂ ਐਜੇ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਇਨ ਦੇ ਨਸ਼ਾ ਵਗੈਰਾ ਕਰਦੇ ਜੀ ਨਹੀਂ ਹਲੇ ਤੱਕ ਜੋ ਅਸੀਂ ਇਹਨਾਂ ਦੇ ਮਹਾਪਾਵ ਵੀ ਦੇਖੇ ਹੈਗੇ ਤੇ ਇਹਨਾਂ ਨੂੰ ਜਦੋਂ ਰੈਸਪੀ ਕੀਤਾ ਸੀ ਤਾਂ ਇਹ ਜਾ ਨਹੀਂ ਲੱਗਿਆ ਕਿ ਇਹਨਾਂ ਦਾ ਇਸ ਪੱਖੀ ਕੋਈ ਰੁਝਾਨ ਹੈ ਲੇਕਿਨ ਇਹ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਇਹ ਸਾਰੇ ਜ਼ਮਾਨਤ ਦੇ ਆ ਜੀ ਬਿਲਕੁਲ ਪੰਜ ਮੁਕਦਮੇ ਹੈਗੇ ਅਭਿਸ਼ੇਕ ਤੇ ਤਿੰਨ ਮੁਕਦਮੇ ਹੈ ਮਨਪ੍ਰੀਤ ਤੇ ਤੇ ਪਰਮਜੀਤ ਤੇ ਦੋ ਮੁਕਦਮੇ ਨੇ ਇਹਨਾਂ ਚੋਂ ਹਾਂਜੀ ਇਹ ਕੁਝ ਜ਼ਮਾਨਤ ਤੇ ਬਾਹਰ ਨੇ ਕਿੰਨੇ ਟਾਈਮ ਦੇ ਵਿੱਚ ਫੜ ਲਏਗੇ ਇਹ ਜੀ ਤੁਰੰਤ ਫੜ ਲਏਗੇ ਸੀਗੇ ਮੁਕਦਮਾ ਦਾ 24 ਘੰਟੇ ਦੇ ਤੋਂ ਘੱਟ ਵਿੱਚ ਰਿਸ ਕਰ ਲਿਆ ਸੀ